ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀਗਾ ਕਿ ਆਪਾਂ ਆਪਣੇ ਨਾਲ ਮੁੰਡਾ ਨਾਲ ਯਾਰ ਦੋਸਤ ਆ, ਉਹਦੇ ਨਾਲ ਰਲ ਕੇ ਤਾਂ ਆਪਾਂ ਇੱਕ ਹੜੰਬਾ ਲੱਗੇ ਆ ਲੈਣ। ਤੇ ਹੜੰਬਾ ਆਪਾਂ ਦੇਖ ਲਿਆ ਵਾ, ਆਪਾਂ ਨੂੰ ਲੱਭ ਪਿਆ ਸੀਗਾ, ਇੱਥੋਂ ਲੋਕਲੀ ਲੱਭ ਪਿਆ ਸੀਗਾ ਆਪਣੇ ਏਰੀਏ 'ਚੋਂ। ਤੇ ਉਹਦੀ ਰਿਪੇਅਰ ਪੂਰੀ ਜਿੱਦਾਂ ਹੋਣ ਵਾਲੀ ਸੀ, ਇੱਕ ਤਾਂ ਉਹ ਹੋਣ ਵਾਲੀ ਆ, ਉਹ ਆਪਣੇ ਜਿੱਦਾਂ ਉਹਦੇ ਲਾਉਣੇ ਹੁੰਦੇ ਆ ਛਾਣਨੇ, ਮਤਲਬ ਕਿ ਹਰੇਕ ਜਦੋਂ ਆਪਾਂ ਫਸਲ ਕੱਢਦੇ ਆ, ਝੋਨੇ ਵਾਰੀ ਵੱਖਰਾ ਹੁੰਦਾ, ਕਣਕ ਵਾਰੀ ਵੱਖਰਾ ਹੁੰਦਾ, ਸਰੋਂ ਵਾਰੀ, ਮੱਕੀ ਵਾਰੀ ਵੱਖੋ ਵੱਖਰਾ ਹੁੰਦਾ। ਤੇ ਤਾਂ ਕਰਕੇ ਉਹ ਉੱਦਾਂ ਹੜੰਬਾ ਕਿਸੇ ਕੋਲ ਖੜਾ ਸੀਗਾ, ਹੈਗਾ ਤਾਂ ਕਣਕ ਵਾਲਾ ਸੀ, ਪਰ ਉਹ ਸੀਗਾ ਕਣਕ ਕੁਤਰਨ ਵਾਲਾ। ਆਪਾਂ ਬਣਾਉਣਾ ਵਾ ਇੱਦਾਂ ਕਣਕ ਤੇ ਝੋਨਾ, ਤੇ ਆਪਾਂ ਬਣਾਉਣਾ ਵਾ ਕੱਢਣ ਵਾਲਾ, ਮਤਲਬ ਉਹਦਾ ਜਿੱਦਾਂ ਛਾਣ ਵਾਲਾ ਹੁੰਦਾ ਵਾ, ਛਾਣ ਵਾਲੀ ਕਣਕ ਹੁੰਦੀ ਹੈ ਇੱਦਾਂ, ਉਹਦੇ ਵਿੱਚੋਂ ਛਿੱਲਰੀ ਅੱਡ, ਠੀਕ ਨਹੀਂ, ਗੁੱਲੀ ਡੰਡਾ ਅੱਡ ਤੇ ਕਣਕ ਅੱਡ, ਹਨਾ। ਤੇ ਆਪਾਂ ਹੁਣ ਲੈਣ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ ਬਾਕੀ।
ਉਹ ਲੱਕੜ ਵੀ ਲੋਹੇ ਦੇ ਭਾਅ ਦੀ ਆਉਣੀ। ਚੱਲ ਆ ਜਾ।
ਪੁੱਠੇ ਪੁੱਠੇ ਸਹੀ ਆ। ਹਾਲਤ ਤਾਂ ਵਧੀਆ ਹੜੰਬੇ ਦੀ, ਸਾਫ਼ ਆ ਹੜੰਬਾ, ਮਤਲਬ ਕਿ ਬਹੁਤ ਘੱਟ ਚੱਲਿਆ ਵਾ। ਹਾਲਤ ਵਧੀਆ ਹੜੰਬੇ ਦੀ। ਤੇ ਆਪਾਂ ਹੁਣ ਸਵੇਰ ਨੂੰ ਸੌਦਾ ਕਰਕੇ ਤਾਂ ਆਪਾਂ ਨਾਲ ਹੀ ਇਹਨੂੰ ਮਿਸਤਰੀ ਤੋਂ ਲੈ ਜਾਣਾ, ਦੇਖਦੇ ਆ ਵੀ ਕਿੰਨੀ ਕੁ ਰਿਪੇਅਰ ਹੁੰਦੀ ਆ। ਲਓ ਜੀ, ਇਹਦੀ ਹੋਣ ਵਾਲੀ ਸੀ ਥੋੜੀ ਰਿਪੇਅਰ, ਤੇ ਆ ਛਾਣਨੇ ਚੇਂਜ ਹੋਣੇ ਆ। ਬਾਕੀ ਇੱਕ ਵਾਰੀ ਧੋ ਕੇ ਇਹਨੂੰ ਡੀਜ਼ਲ ਡੂਜ਼ਲ ਮਾਰਦੇ ਆ। ਲਓ ਜੀ, ਆਪਣੀ ਰਿਪੇਅਰ ਪੂਰੀ ਹੜੰਬੇ ਦੀ ਸਾਰੀ ਹੋ ਗਈ ਸੀਗੀ। ਤੇ ਤਕਰੀਬਨ ਅੱਜ ਆਪਾਂ ਤੇ ਆਪਾਂ ਜਿਹੜੇ ਬੰਦੇ ਕੋਲ ਅੱਗੇ ਉਹ ਲੈ ਕੇ ਗਏ ਸੀ, ਉਹ ਤੋਂ ਨਹੀਂ ਸੂਤ ਆਇਆ ਹੜੰਬਾ। ਤੇ ਹੁਣ ਆਪਾਂ ਬਾਅਦ ਚ ਹੋਰ ਬੰਦੇ ਤੋਂ ਥੋੜੀ ਜਿਹੀ ਰਿਪੇਅਰ ਕਰਾਈ ਆ। ਬਸ ਦੋ ਮਿਸਤਰੀਆਂ ਨੇ ਅੱਧੀ ਅੱਧੀ ਕੀਤੀ ਆ। ਇੱਕ ਨੇ ਬੈਰਿੰਗਾਂ ਬੂਰਿੰਗਾਂ ਦੀ ਸਾਰੀ ਗਰੀਸ ਗਰੂਸ ਕਰ ਦਿੱਤੀ, ਉਹਨੂੰ ਬਾਕੀ ਸਮਝ ਜਿਹਾ ਨਹੀਂ ਆਇਆ ਛਾਣਨੇ ਦਾ। ਤੇ ਹੋਰ ਬੰਦੇ ਜਿਹੜੇ ਹੋਰ ਆ, ਉਹਨਾਂ ਤੋਂ ਆਪਾਂ ਕਰਾਈ ਆ, ਉਹਨਾਂ ਨੇ ਛਾਣਨੇ ਛੂਣਨੇ ਵਾਲੀ ਰਿਪੇਅਰ ਉਹਨਾਂ ਨੇ ਕੀਤੀ ਆ। ਤੇ ਤਕਰੀਬਨ ਆਪਾਂ ਨੂੰ ਇਹਦੇ ਤੇ ਚਾਰ ਕੁ ਦਿਨ ਲੱਗ ਗਏ ਜੀ ਰਿਪੇਅਰ ਹੁੰਦੇ ਆ, ਤਿੰਨ ਤੋਂ ਚਾਰ ਦਿਨ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਹੜੰਬਾ, ਆਪਾਂ ਚਲਾਉਣਾ ਹੁਣ, ਚਲਾ ਕੇ ਦਿਖਾਉਂਦੇ ਵੀ ਕਿੱਦਾਂ ਚੱਲਦਾ। ਲਓ ਜੀ, ਤੁਹਾਨੂੰ ਦਿਖਾਉਂਦੇ ਆ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਕਿਹੜੀ ਕਿਹੜੀ ਇਹਦੀ ਰਿਪੇਅਰ ਹੋਣ ਵਾਲੀ ਆ, ਤੇ ਹੁਣ ਤੁਹਾਨੂੰ ਦੱਸਦੇ ਆ ਵੀ ਕੀ ਕੀ ਇਹਦੀ ਰਿਪੇਅਰ ਹੋਈ ਆ। ਤੇ ਇੱਕ ਤਾਂ ਆਪਾਂ ਇਹਦੇ ਟਾਇਰ ਚੇਂਜ ਕਰ ਦਿੱਤੇ, ਠੀਕ ਆ। ਇਹ ਟਾਇਰ ਆਪਣੇ ਕੋਲ ਪਏ ਸੀਗੇ ਤੇ ਆਪਣੇ ਉਹੀ ਕੰਮ ਆ ਗਏ ਉਹਨਾਂ ਰਿਮਾਂ ਦੇ ਉੱਤੇ। ਉਹ ਉੱਦਾਂ ਟਾਇਰ ਸੀਗੇ ਸੋਲਾਂ ਦੇ ਨੰਬਰ ਦੇ ਜਿਹੜੇ ਸੀਗੇ, ਤੇ ਪੈਂਹਠ, ਸੋਲਾਂ ਪੈਂਹਠ ਜਿਹੜੇ ਗੱਡੀ ਨੂੰ ਆਉਂਦੇ ਹੁੰਦੇ, ਉਹ ਸੀਗੇ ਟਾਇਰ। ਤੇ ਇਹ ਇਹਨੂੰ ਟਰੈਕਟਰ ਦੇ ਵੀ ਪੈ ਜਾਣੇ ਸੀ, ਤੇ ਆਪਾਂ ਨੂੰ ਮੈਸੇਜ ਹੈਗਾ ਵੀ ਇਹਨੂੰ ਟਰੈਕਟਰ ਦੇ ਟਾਇਰ ਪੈ ਜਾਣੇ ਆ। ਤੇ ਆਪਾਂ ਪਹਿਲਾਂ ਗਏ ਸੀ ਦੁਕਾਨੋਂ ਪਾਉਣ, ਕਿ ਆਪਾਂ ਨੂੰ ਪਤਾ ਨਹੀਂ ਸੀ ਵੀ ਆਹ ਟਾਇਰ ਇਹਨੂੰ ਚੜ੍ਹ ਜਾਣੇ ਆ। ਇਹ ਆਪਣੇ ਫੋਰਡ ਦੇ ਟਾਇਰ ਸੀ। ਤੇ ਇੱਕ ਤਾਂ ਆਪਾਂ ਇਹਦਾ ਉਹ ਜਿਹੜਾ ਮੂੰਹ ਤੁਹਾਨੂੰ ਦੱਸਿਆ ਸੀਗਾ, ਉਹ ਆਪਾਂ ਨੂੰ ਲਾਹੁਣਾ ਪਿਆ, ਸੂਤ ਨਹੀਂ ਆਇਆ। ਇਹ ਮੂੰਹ ਲਾਹੁਣਾ ਪਿਆ ਉਹਦਾ, ਲਾਹ ਕੇ ਤਾਂ ਆਪਾਂ ਆਹ ਮੂੰਹ ਕਰਾਇਆ ਵਾ ਇਹਦਾ, ਠੀਕ ਨੀ। ਤੇ ਇਹ ਵਿਛਾ ਲਓ ਪੱਲੀ ਪੁੱਲੀ।
ਤੇ ਆਹ ਛਾਣਨਾ ਉਹਨੇ ਬੰਦੇ ਨੇ ਗਲਤ ਲਾਤਾ ਸੀ, ਤੇ ਇਹ ਹੁਣ ਹੈਗਾ ਛਾਣਨਾ ਜਿਹੜਾ ਵਾ ਇਹ ਦਲੀਏ ਵਾਲਾ ਤੇ ਇਹ ਮਿੱਟੀ ਵਾਲਾ, ਇਹ ਹੱਥ ਮਿੱਟੀ ਵਾਲਾ, ਆਹ ਦਲੀਏ ਵਾਲਾ, ਉੱਪਰ ਕਣਕ ਵਾਲਾ।
ਇਹ ਮਿੱਟੀ ਵਾਲਾ, ਇਹ ਦਲੀਆ ਵਾਲਾ,
ਇਹ ਚੋਂ ਕਣਕ ਆਊਗੀ, ਇਹ ਚੋਂ ਦਲੀਆ ਆਊਗਾ ਤੇ ਇਹ ਚੋਂ ਮਿੱਟੀ ਥੱਲੇ ਜਾਊਗੀ। ਆਹ ਦਲੀਆ ਇੱਧਰ ਆ ਜਾਣਾ ਤੇ ਆਹ ਕਣਕ ਆਣਾ। ਤੇ ਇੱਕ ਆਪਾਂ ਇਹ ਲਾਈ ਆ ਜਗਾੜ ਤੇ ਆ ਪੱਖੀ, ਇਹਨੂੰ ਪੱਖੀ ਕਹਿੰਦੇ ਆ, ਇਹ ਹਵਾ ਮਾਰਦੀ ਆ। ਜਦੋਂ ਦਾਣਾ ਡਿੱਗਦਾ ਵਾ ਇਹਦੇ ਤੇ ਇੱਥੋਂ ਇਹਨੇ ਜਿਹੜੀ ਆ ਘੁੰਡੀ ਹੁੰਦੀ ਆ, ਇਹਨੂੰ ਮਾਰ ਮਾਰ ਹਵਾ ਛਿੱਲੀ ਨੂੰ ਘੁੰਡੀ ਨੂੰ ਇਹਨੇ ਪਰਲੇ ਪਾਸੇ ਸਿੱਟੀ ਜਾਣਾ, ਦਾਣਾ ਹੀ ਆਉਣਾ ਸਾਫ਼ ਇੱਧਰ। ਤੇ ਇੱਕ ਇਹਦੇ ਉੱਤੇ ਉਹਨੇ ਬਹੁਤ ਵਧੀਆ ਵੀ ਜਿਹੜੇ ਮਿਸਤਰੀ ਨੇ ਆਪਣਾ ਕੰਮ ਕਰਾਇਆ, ਉਹਨੇ ਬਹੁਤ ਵਧੀਆ ਹਾਲਾਤ ਆ ਵੀ ਕਿਸੇ ਬੰਦੇ ਦਾ ਕੱਪੜਾ ਕੁੱਪੜਾ ਨਾ ਵਿੱਚ ਆਵੇ। ਆਹ ਇਹ 'ਚ ਚੱਲਦਾ ਬੈਰਿੰਗ ਤੇ ਕੋਈ ਕੱਪੜਾ ਕੁੱਪੜਾ ਨਾ ਵਿੱਚ ਆਵੇ, ਇਹਦੇ ਤੋਂ ਉਹਨੇ ਆਹ ਕਰਤਾ। ਤੇ ਇੱਕ ਬੈਲਟ ਇੱਧਰ ਨੂੰ, ਆਹ ਤਿੰਨ ਬੈਲਟਾਂ ਹੀ ਚੱਲਦੀਆਂ ਥੱਲੇ ਨੂੰ। ਆਹ ਥੱਲੇ ਨੂੰ ਤੁਹਾਨੂੰ ਦਿਖਾਉਣਾ ਮੈਂ, ਇੱਥੇ ਚੱਲਦੀਆਂ ਸੀ ਤਿੰਨ ਬੈਲਟਾਂ, ਆਹ ਦੇ ਤਿੰਨ ਪੁਲੀਆਂ, ਇੱਕ ਦੋ ਤਿੰਨ। ਪਰ ਹੁਣ ਇੱਥੇ ਹੈਗੀਆਂ ਵਾ ਬੈਲਟਾਂ ਦੋ, ਆਹ ਦੇ ਆਹ ਦੋ ਬੈਲਟਾਂ ਵਾ, ਠੀਕ ਆ। ਤੇ ਕਿਉਂ ਦੋ ਬੈਲਟਾਂ ਦੇ ਕਾਰਨ ਇਦਾਂ ਹੋਇਆ ਵੀ ਦੋ ਕਿਉਂ ਕੀਤੀਆਂ, ਇੱਕ ਬੈਲਟ ਆਪਾਂ ਨੂੰ ਫਿਰ ਪੱਖੀ ਨੂੰ ਪਾਉਣੀ ਪੈ ਗਈ। ਉਹ ਬੈਲਟ ਜਿਹੜੀ ਆ ਉਹ ਇੱਧਰ ਪੱਖੀ ਨੂੰ ਪਾ ਤੀ ਇਹਦੇ ਵਿੱਚ ਦੀ, ਠੀਕ ਆ। ਆਹ ਦੇਖ ਲਓ, ਆਹ ਹਵਾ ਮਾਰੂਗੀ। ਤੇ ਮੁੰਡੇ ਆਪਾਂ ਕੀਤਾ ਸੀਗਾ ਚਾਲੂ ਇਹਨੂੰ ਹੁਣ, ਤੇ ਥੋੜ੍ਹੀ ਕੁ ਪ੍ਰੋਬਲਮ ਆਉਂਦੀ ਸੀਗੀ। ਪ੍ਰੋਬਲਮ ਇੱਦਾਂ ਸੀਗੀ ਕਿ ਜਿਹੜਾ ਆਪਣਾ ਟੋਟਾ ਵਾ, ਦਲੀਆ ਕਹਿੰਦੇ ਜਿਹਨੂੰ ਆਪਾਂ, ਉਹ ਥੋੜ੍ਹਾ ਥੋੜ੍ਹਾ ਮਿਕਸ ਕਰਦੀ, ਕਣਕ ਦੇ ਵਿੱਚ ਮਿਕਸ ਕਰਦਾ ਵਾ। ਪਤਾ ਨਹੀਂ ਤਾਂ ਉਹ ਚੱਕਰ ਦਾ ਫਰਕ ਆ ਜਾਂ ਫਿਰ ਥੋੜ੍ਹਾ ਕੁ ਮੇਰੇ ਖਿਆਲ ਨਾਲ ਚਾਲ ਦਾ ਫਰਕ ਵੀ ਇਹਦੀ ਚਾਲ ਹੁੰਦੀ ਨਾ ਜਿਹੜੀ ਬੈਕ ਸਾਈਡ ਤੋਂ, ਉਹ ਭਾਜੀ ਹੁਣੀ ਦੇਖ ਕੇ ਤਾਂ ਲੱਗੇ ਸੈੱਟ ਕਰ। ਲਓ ਜੀ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਭਾਜੀ ਮਿਸਤਰੀ ਆਏ ਹੋਏ ਸੀਗੇ ਤੇ ਗੱਲ ਨਹੀਂ ਸੀ ਬਣੀ ਕੱਲ ਵੀ, ਤੇ ਕੱਲ ਫਿਰ ਟਾਈਮ ਨਹੀਂ ਸੀ ਭਾਜੀ ਕੋ, ਤੇ ਅੱਜ ਹੁਣ ਇਹਨਾਂ ਨੇ ਮਾੜੀ ਮੋਟੀ ਮੀਨਾਗਰੀ ਕੀਤੀ ਤੇ ਭਾਜੀ ਚਾਲ ਦੀ ਕਹਿੰਦਾ ਪ੍ਰੋਬਲਮ ਚ ਆਉਂਦੀ ਆ। ਤੇ ਬਾਕੀ ਦੇਖਦੇ ਆ, ਭਾਜੀ ਲੱਗਾ ਹੋਇਆ ਵਾ। ਚਾਲ ਦੀ ਚਾਲ ਦੀ ਕਹਿੰਦਾ ਪ੍ਰੋਬਲਮ ਆ ਥੋੜੀ, ਤੇ ਛਾਣਨੇ ਛੁਣਨੇ ਠੀਕ ਆ, ਪਰ ਪਤਾ ਨਹੀਂ ਕਾਹਤੋਂ ਜਿੱਦਾਂ ਕਹਿੰਦੇ ਆ ਨਾ ਰੱਬ ਸਾਥ ਜਿਹਾ ਨਹੀਂ ਹਜੇ ਦਿੰਦਾ ਹੁੰਦਾ, ਉਹ ਗੱਲ ਹੋਣ ਡਈ ਆ ਵੀ ਸਾਥ ਜਿਹਾ ਨਹੀਂ ਦੇਣ ਡਿਆ। ਆ ਮੂੰਹ ਮਾਂ ਵੀ ਤਾਂ ਚੱਕ ਕੇ ਦੇਖ ਲਿਆ, ਥੱਲੇ ਗਰਾਰੀ ਪਾ ਦੀ ਇਹਦੇ, ਇਹ ਵੀ ਚੱਕਦਾ ਵਾ। ਤੇ ਕਹਿੰਦੇ ਸਿੱਧਾ ਸਿੱਧਾ ਜਾਣਾ ਚੱਲਣਾ ਚਾਹੀਦਾ, ਥੋੜਾ ਟੇਢਾ ਸੀ ਲਓ। ਤੇ ਬਾਕੀ ਦੇਖਦੇ ਆ ਹੁਣ ਕਿੱਦਾਂ। ਹਜੇ ਉਦਘਾਟਨ ਤਾਂ ਇਹਦਾ ਆਪਾਂ ਕਰਤਾ ਸੀਗਾ, ਪ੍ਰਸ਼ਾਦ ਵੀ ਵੰਡਤਾ ਸੀਗਾ, ਪਰ ਪਤਾ ਨਹੀਂ ਹੁਣ ਰੱਬ ਰੁੱਸਿਆ ਪਿਆ ਵਾ। ਮੱਥਾ ਟੇਕ ਕੇ ਆਉਂਦੇ ਆ ਬਾਬੇ ਕੋ ਵੀ ਸੱਚਾ ਪਾਤਸ਼ਾਹ ਵੀ ਅਸੀਂ ਜੇ ਕੋਈ ਕੰਮ ਸ਼ੁਰੂ ਕੀਤਾ ਤਾਂ ਸਾਡਾ ਸਿਰੇ ਚਾੜ। ਤੇ ਬਾਕੀ ਦੇਖਦੇ ਆ। ਤੁਹਾਨੂੰ ਦੱਸਿਆ ਸੀਗਾ ਕਿ ਸੈੱਟ ਨਹੀਂ ਚੱਲਦਾ, ਤੇ ਹੁਣ ਫੇਰ ਆਪਾਂ ਲੈ ਕੇ ਆਏ ਆ ਮਿਸਤਰੀ ਕੋਲੋਂ ਤੇ ਦੇਖਦੇ ਆ ਹੁਣ ਚੱਲਦਾ ਕਿ ਨਹੀਂ। ਵੈਸੇ ਇਹਨੇ ਗੇੜੇ ਬਹੁਤ ਮਰਾ ਦੇ, ਖੱਜਲ ਬਹੁਤ ਜ਼ਿਆਦਾ ਕੀਤਾ ਇਹਨੇ। ਤੇ ਉਹ ਸੀਗਾ ਆਪਾਂ ਨੂੰ ਉਹ ਪਹਿਲੇ ਮਿਸਤਰੀ ਨੇ ਖੱਜਲ ਕਰਤਾ ਸੀਗਾ। ਤੇ ਹੁਣ ਆਪਾਂ ਜਿਹੜੇ ਦੋ ਕੰਮ ਇਹਦੇ ਹੁਣ ਕੀਤੇ ਆਪਾਂ ਤੁਹਾਨੂੰ ਉਹ ਦਿਖਾਉਨੇ ਆ ਵੀ ਆਪਾਂ ਕੀ ਇਹਦੇ ਕੰਮ ਕੀਤੇ ਤੇ ਉਹਦੇ ਨਾਲ ਸੁਧਾਰ ਹੋਇਆ ਕਿ ਨਹੀਂ। ਗਏ ਆਪਾਂ ਖੱਤੇ ਵਿੱਚ ਤੇ ਥੋੜਾ ਜਿਹਾ ਲੱਗਦਾ ਮੈਨੂੰ ਵੀ ਹੁਣ ਫਰਕ ਪਊਗਾ, ਕਿਉਂਕਿ ਕੁਝ ਕੁ ਗੱਲਾਂ ਜਿਹਦੇ ਕਰਕੇ ਉਹ ਆਪਣਾ ਗੁੱਲੀ ਡੰਡਾ ਮਿਕਸ ਜਿਹਾ ਕਰਦਾ ਸੀ, ਤੇ ਉਹ ਚੀਜ਼ ਇੱਕ ਤਾਂ ਕਿ ਭਾਜੀ ਨੇ ਚਾਲ ਸੈੱਟ ਕੀਤੀ ਆ। ਇੱਕ ਆ ਜਿਹੜਾ ਕਹਿੰਦਾ ਸੀ ਜਿਹੜਾ ਮੂੰਹ ਆ ਇਹ ਜ਼ਿਆਦਾ ਦਾਣੇ ਇੱਥੋਂ ਸੱਟਦਾ, ਤੇ ਇੱਕ ਇਹਦੇ ਵਿੱਚੋਂ ਉਹ ਵੀ ਦਿਖਾਉਣਾ ਮੈਂ, ਇਹਦੇ ਵਿੱਚੋਂ ਜਿਹੜਾ ਛਾਣਨਾ ਉਹ ਥੋੜਾ ਸੰਘਣਾ ਕੀਤਾ ਵਾ। ਤੇ ਇੱਕ ਜਿਹੜਾ ਆਹ ਸੀਗਾ ਛਾਣਨਾ, ਇਹ ਨਾ ਉਹਨੇ ਪੁੱਠਾ ਪਾਇਆ ਹੋਇਆ ਸੀ ਪਹਿਲੇ ਮਿਸਤਰੀ ਨੇ, ਉਹਨੇ ਪੁੱਠਾ ਪਾਇਆ ਸੀ ਪਤੰਦਰ ਨੇ, ਤੇ ਉਹਦੇ ਨਾਲ ਵੀ ਕੰਮ ਥੋੜਾ ਖਰਾਬ ਹੁੰਦਾ ਸੀਗਾ। ਤੇ ਹੁਣ ਦੇਖਦੇ ਆ ਇਹਨੂੰ ਚਲਾ ਕੇ। ਉਹਨਾਂ ਨੇ ਫਿਰ ਇੱਕ ਦੋ ਟਰਾਲੀਆਂ ਸਿੱਟਣੀਆਂ ਸੀਗੀਆਂ ਤੇ ਉਹਨਾਂ ਨੇ ਹੜੰਬਾ ਹੋਰ ਸੱਦ ਲਿਆ, ਤੇ ਉਹਨੂੰ ਚਲੋ ਆਪਾਂ ਮੈਂ ਹੀ ਕਿਹਾ ਸੀ, ਮੈਂ ਕਿਹਾ ਚੱਲ ਵੀ ਤੇਰਾ ਇੱਦਾਂ ਵੀ ਕੰਮ ਇਹਦੇ ਕਰਕੇ ਰੁਕੇ ਨਾ, ਤੇ ਇਹਨਾਂ ਨੇ ਹੜੰਬਾ ਹੋਰ ਸੱਦ ਲਿਆ। ਤੇ ਇਹ 'ਚ ਵੀ ਆਪਾਂ ਦੇਖਦੇ ਹਾਂ ਵੀ ਇਹ 'ਚ ਕੀ ਸੋਧ ਕੀਤੀ ਆ ਤੇ ਕਿੱਦਾਂ ਵਾ, ਹਨਾ। ਤੇ ਇਹਨਾਂ ਨੇ ਵੀ ਇਹ ਥੋੜਾ ਜਿਹਾ ਪ੍ਰੋਫੈਸ਼ਨਲ ਤਰੀਕੇ ਨਾਲ ਬਣਿਆ, ਕਿਉਂਕਿ ਮੇਰੇ ਖਿਆਲ ਨਾਲ ਇਹ ਬਣਿਆ ਹੀ ਸਪੈਸ਼ਲੀ ਉਹਦੇ ਕਰਕੇ ਆ, ਹਨਾ। ਤੇ ਇਹਨਾਂ ਨੇ ਥੋੜਾ ਜਿਹਾ ਵੱਖਰੇ ਤਰੀਕੇ ਨਾਲ ਕੀਤਾ ਹੋਇਆ ਵਾ, ਤੇ ਇਹਦੇ ਵਿੱਚੋਂ ਦੇਖਦੇ ਆ ਕਿ ਉਹਦੇ ਇਹਦੇ ਤੋਂ ਤੇ ਉਹਦੇ ਤੋਂ ਕੀ ਕਮੀ ਪੇਸ਼ੀ ਆ। ਆਹ ਇਦਾਂ ਦੀਆਂ ਚੀਜ਼ਾਂ ਇਦਾਂ ਇਹਨਾਂ ਨੇ ਲਾਈਆਂ ਆਹ ਬੰਦ ਕਰਨ ਨੂੰ, ਹਨਾ। ਇਹ ਚੀਜ਼ਾਂ ਇਹਨਾਂ ਨੇ ਲਾਈਆਂ ਹੋਈਆਂ ਵਾ, ਕੁੰਡੀਆਂ ਕਾਂਡੀਆਂ। ਬਾਕੀ ਥੋੜਾ ਜਿਹਾ ਇਹਨਾਂ ਨੇ ਕ੍ਰੋਸ ਕਰੂਸ ਦਾ ਥੋੜਾ ਜਿਹਾ ਕੀਤਾ, ਥੋੜੇ ਗੇੜਿਆਂ ਦਾ ਕੀਤਾ ਹੋਇਆ ਵਾ। ਤੇ ਦੇਖਦੇ ਹੁਣ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਚੱਲਦਾ ਵੀ ਕਿੱਦਾਂ ਸਹੀ ਚੱਲਦਾ। ਬਾਕੀ ਵਾਹਿਗੁਰੂ ਕਿਰਪਾ ਕਰੇਗੀ ਹੁਣ ਚੱਲ ਹੀ ਪਵੇ, ਹਨਾ। ਖੱਜਲ ਇਹਨੇ ਬਹੁਤ ਕਰ ਦਿੱਤਾ ਆਪਾਂ ਨੂੰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ।